ਬੱਚਿਆਂ ਦੇ ਪ੍ਰਾਈਜ਼ ਵਗੈਰਾ ਦੇਣੇ ਸਾਰੇ ਪਹਿਲਾਂ, ਬੱਚਿਆਂ ਦੇ ਪ੍ਰਾਈਜ਼ ਪਹਿਲਾਂ ਸਾਰੇ ਬਣਾ ਲਾ ਨਾ ਢੋਲ ਸਾਰੇ। ਲਈ ਜਾ ਹੌਲੀ ਗਾਂਹ ਕੋਈ ਚੱਲ ਜਾ ਉੱਧਰ, ਆਪ ਹੀ ਚੱਲ ਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਮਿਸ਼ਨਰੀ ਕਾਲਜ ਲੁਧਿਆਣੇ ਵੱਲੋਂ ਜੋ ਕਿ ਸਿੱਖ ਧਰਮ ਦੇ ਪ੍ਰਸਾਰ ਵਾਸਤੇ, ਪ੍ਰਚਾਰ ਵਾਸਤੇ ਜਿੱਥੇ ਬੱਚਿਆਂ ਦੀ ਧਾਰਮਿਕ ਪ੍ਰੀਖਿਆ ਲਈ ਜਾਂਦੀ ਆ, ਉੱਥੇ ਸਿੱਖ ਫੁਲਵਾੜੀ ਮੈਗਜ਼ੀਨ, 2 ਸਾਲਾ ਪੱਤਰ ਵਿਹਾਰ ਕੋਰਸ ਤੇ ਬੱਚਿਆਂ ਦੇ ਇਹ ਗੁਰਮਤਿ ਸਿਖਲਾਈ ਕੈਂਪ ਜਿਹੜੇ ਆ ਛੁੱਟੀਆਂ ਵਿੱਚ ਲਾਏ ਜਾਂਦੇ ਆ। ਸੋ ਹਰ ਸਾਲ ਦੀ ਤਰ੍ਹਾਂ ਇਸ ਵਾਰ ਪਿੰਡ ਬੱਦੋਵਾਲ ਖੁਰਦ, ਜ਼ਿਲ੍ਹਾ ਗੁਰਦਾਸਪੁਰ ਵਿੱਚ ਬੱਚਿਆਂ ਦਾ ਗੁਰਮਤਿ ਸਿਖਲਾਈ ਕੈਂਪ ਜਿਹੜਾ ਵਾ, ਇਹ ਸੋਮਵਾਰ ਤੋਂ ਸ਼ੁਰੂ ਹੋ ਕੇ ਅੱਜ ਸ਼ਨੀਵਾਰ ਜਿਹੜਾ ਇਹਦੀ ਸਮਾਪਤੀ ਹੋ ਰਹੀ ਆ, ਜਿਹਦੇ ਵਿੱਚ ਬੱਚਿਆਂ ਨੂੰ ਸਿੱਖ ਇਤਿਹਾਸ, ਗੁਰਬਾਣੀ, ਸਿੱਖ ਰਹਿਤ ਮਰਯਾਦਾ, ਜੋ ਪੰਥ ਪ੍ਰਵਾਨਿਤ ਅਕਾਲ ਤਖਤ ਸਾਹਿਬ ਵੱਲੋਂ ਪੰਥ ਪ੍ਰਵਾਨਿਤ ਸਿੱਖ ਰਹਿਤ ਮਰਯਾਦਾ, ਉਹਦੇ ਬਾਰੇ ਬੱਚਿਆਂ ਨੂੰ ਜਾਣਕਾਰੀ ਦਿੱਤੀ ਗਈ ਆ। ਤੇ ਬੱਚੇ ਜਿਹੜੇ ਆ ਛੋਟੇ ਛੋਟੇ ਤੋਂ ਬੱਚੇ ਲੈ ਕੇ ਜਿਹੜੇ 4-4 ਸਾਲ ਦੇ ਤੋਂ ਲੈ ਕੇ ਤੇ ਵੱਡੇ ਬੱਚੇ ਜਿਹੜੇ ਪਲੱਸ 2 ਤੱਕ ਇੱਥੇ ਕਲਾਸਾਂ ਵਿੱਚ ਆਉਂਦੇ ਰਹੇ ਆ। ਸੋਮਵਾਰ ਤੋਂ ਸ਼ਨੀਵਾਰ ਤੱਕ ਇਹ ਕਲਾਸਾਂ ਚੱਲੀਆਂ, ਅੱਜ ਇਹ ਸਮਾਪਤੀ ਹੋਈ ਆ। ਸਮਾਪਤੀ ਦੇ ਵਿੱਚ ਸਾਡੇ ਕੋਲ ਜੋ ਭਾਈ ਸਾਹਿਬ ਭਾਈ ਇੰਦਰਜੀਤ ਸਿੰਘ ਜੀ ਬਾਬਾ ਬਕਾਲਾ ਤੇ ਹੋਰ ਬਾਪੂ ਸੁੱਚਾ ਸਿੰਘ ਜੀ, ਸਰਦਾਰ ਹਰਭਜਨ ਸਿੰਘ ਜੀ ਦੋਧੀ ਅਤੇ ਭਾਈ ਓਂਕਾਰ ਸਿੰਘ ਜੀ ਛੇਹਰਟਾ, ਡਾਕਟਰ ਕਸ਼ਮੀਰ ਸਿੰਘ ਜੀ ਜੋ ਕਿ ਬੱਦੋਵਾਲ ਖੁਰਦ ਤੋਂ, ਇਹ ਵੀ ਮੌਜੂਦ ਨੇ। ਹੋਰ ਵੀ ਸਾਧ ਸੰਗਤ ਜਿਹੜੀ ਆ ਪਿੰਡ ਵਿੱਚੋਂ ਆਈ ਆ, ਜਿਨ੍ਹਾਂ ਨੇ ਬੱਚਿਆਂ ਦੀ ਹੌਸਲਾ ਅਫਜ਼ਾਈ ਵਾਸਤੇ ਜਿਹੜੇ ਆ ਸਾਧ ਸੰਗਤ ਦੇ ਰੂਪ ਵਿੱਚ ਬੈਠ ਕੇ ਬੱਚਿਆਂ ਕੋਲੋਂ ਕਵਿਤਾਵਾਂ ਸੁਣੀਆਂ ਵਾ। ਤੇ ਉੱਥੇ ਜਿਹੜੇ ਜਿਹੜੇ ਬੱਚਿਆਂ ਨੇ ਚੰਗੇ ਨੰਬਰ ਲਏ ਆ, ਦੋ ਗਰੁੱਪ ਬਣਾਏ ਗਏ ਸੀ। ਪਹਿਲੇ ਗਰੁੱਪ ਵਿੱਚ ਛੋਟੇ ਬੱਚੇ ਸੀ ਤੇ ਉਸ ਤੋਂ ਉੱਪਰ ਜਿਹੜੇ ਵੱਡੇ ਬੱਚੇ ਸੀ। ਜਿਹੜੇ ਪਹਿਲੇ ਗਰੁੱਪ ਵਾਲੇ, ਉਹਨਾਂ ਵਿੱਚੋਂ ਵੀ ਫਸਟ, ਸੈਕੰਡ, ਥਰਡ ਜਿਹੜੇ ਬੱਚੇ ਆਏ ਆ, ਉਹਨਾਂ ਨੂੰ ਇਨਾਮ ਦਿੱਤੇ ਗਏ ਆ। ਤੇ ਜਿਹੜੇ ਹੋਰ ਜਿਹੜੇ ਛੋਟੇ ਬੱਚੇ, ਉਹਨਾਂ ਨੂੰ ਵੀ ਤੇ ਵੱਡਿਆਂ ਨੂੰ ਵੀ ਇਨਾਮ ਦਿੱਤੇ ਗਏ ਆ। ਬਾਕੀ ਵੀ ਸਾਰੇ ਜਿਹੜੇ ਬੱਚੇ ਆਏ ਆ, ਉਹਨਾਂ ਨੂੰ ਕਾਲਜ ਵੱਲੋਂ ਸਰਟੀਫਿਕੇਟ ਦੇ ਕੇ ਤੇ ਮੈਡਲ ਦੇ ਕੇ ਸਨਮਾਨਿਤ ਕੀਤਾ ਗਿਆ। ਸੋ ਜਿਹੜਾ ਸਿੱਖ ਮਿਸ਼ਨਰੀ ਕਾਲਜ ਆ, ਇਹਦਾ ਉਦੇਸ਼ ਆ ਕਿ ਗੁਰਮਤਿ ਸਿੱਖ ਕੇ ਅਸੀਂ ਸਿਖਾਉਣੀ, ਅੰਮ੍ਰਿਤਧਾਰੀ ਕੌਮ ਬਣਾਉਣੀ, ਕਰਨਾ ਸਿੱਖੀ ਦਾ ਪ੍ਰਚਾਰ ਸਾਰੀ ਦੁਨੀਆ ਦੇ ਵਿਚਕਾਰ। ਆਓ ਰਲ ਮਿਲ ਕੇ ਆਪਾਂ ਇਹ ਜੋ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਿੱਖ ਫੁਲਵਾੜੀ ਦਾ ਜਿਹੜਾ ਬੂਟਾ ਲਾਇਆ ਸਿੱਖੀ ਦਾ, ਉਹ ਦਸਾਂ ਗੁਰੂ ਸਾਹਿਬਾਂ ਨੇ ਇਹਨਾਂ ਨੂੰ ਆਪੋ ਆਪਣੇ ਤਰੀਕੇ ਨਾਲ ਸਿੰਜ ਕੇ ਵੱਡਾ ਕੀਤਾ। ਤੇ ਅੱਜ ਜੋ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਕੋਲ ਮੌਜੂਦ ਗੁਰੂ ਨੇ, ਆਪਾਂ ਇਹਨਾਂ ਦੇ ਲੜ ਲੱਗੀਏ, ਗੁਰੂ ਗ੍ਰੰਥ ਸਾਹਿਬ ਜੀ ਦੇ ਸਿਵਾ ਹੋਰ ਕਿਸੇ ਨੂੰ ਮੱਥਾ ਨਾ ਟੇਕੀਏ। ਆਪਣੇ ਗੁਰੂਆਂ ਨੂੰ, ਆਪਣੇ ਬੱਚੇ ਜਿਹੜੇ ਆ ਉਹਨਾਂ ਨੂੰ ਗੁਰਬਾਣੀ ਨਾਲ ਜੋੜੀਏ, ਤਾਂ ਕਿ ਸਾਡੇ ਬੱਚੇ ਜਿਹੜੇ ਆ ਉਹ ਚੰਗੀ ਜਿਹੜੀ ਆ ਉਹਨਾਂ ਦੀ ਸੋਚ ਬਣੇ, ਗੁਰਮਤਿ ਅਨੁਸਾਰ ਆਪਣਾ ਜੀਵਨ ਜਿਉਣ। ਜੇ ਉਹਨਾਂ ਦੇ ਅੰਦਰ ਧਰਮ ਦਾ ਕਿਣਕਾ ਹੋਵੇਗਾ ਤੇ ਫੇਰ ਹੀ ਉਹ ਸਾਡੇ ਆਗਿਆਕਾਰ ਬਣਨਗੇ। ਜੇਕਰ ਧਰਮ ਤੋਂ ਦੂਰ ਰਹੇ, ਫਿਰ ਸਮਾਜਿਕ ਬੁਰਾਈਆਂ ਵਿੱਚ ਪੈ ਕੇ ਸਾਡੀ ਜ਼ਿੰਦਗੀ ਜਿਹੜੀ ਆ ਨਰਕਾਂ ਵਰਗੀ ਬਣ ਸਕਦੀ ਆ। ਸੋ ਇਹ ਬੇਨਤੀ ਕਿ ਵੱਧ ਤੋਂ ਵੱਧ ਆਪਾਂ ਨਵੇਂ ਸਾਲ ਵਿੱਚ ਜਿਹੜਾ ਜਿਹੜਾ ਕੈਂਪ ਲੱਗਣੇ ਆ ਜਾਂ ਕਿਤੇ ਵੀ ਕੋਈ ਗੁਰਮਤਿ ਦੀ ਗੱਲ ਹੁੰਦੀ ਆ, ਆਪਣੇ ਬੱਚੇ ਜਿਹੜੇ ਆ ਉੱਥੇ ਜ਼ਰੂਰ ਆਪਾਂ ਭੇਜਿਆ ਕਰੀਏ, ਤਾਂ ਕਿ ਉਹ ਚੰਗੀ ਗੱਲ ਸਿੱਖ ਕੇ ਤੇ ਗੁਰੂ ਦੇ ਲੜ ਲੱਗ ਜਾਣ ਤੇ ਆਪਣਾ ਜਿਹੜਾ ਜੀਵਨ ਆ ਚੰਗਾ ਬਣਾ ਸਕਣ। ਸੋ ਸਾਰਿਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਤਨ ਮਨ ਧਨ ਨਾਲ ਇਸ ਕੈਂਪ ਵਿੱਚ ਸੇਵਾ ਪਾਈ ਆ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਤੇ ਮਾਂ-ਬਾਪ ਦਾ ਵੀ ਧੰਨਵਾਦ, ਜਿਨ੍ਹਾਂ ਨੇ ਬੱਚੇ ਜਿਹੜੇ ਆ ਇੱਥੇ ਭੇਜੇ ਆ ਕੈਂਪਾਂ ਵਿੱਚ ਤੇ ਬੱਚਿਆਂ ਨੇ ਗੁਰਮਤਿ ਦੀ ਜਿਹੜੀ ਆ ਉਹ ਜਾਣਕਾਰੀ ਲਈ ਆ। ਸੋ ਇਤਨੀਆਂ ਹੀ ਬੇਨਤੀਆਂ ਪ੍ਰਵਾਨ, ਗੱਜ ਵੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਸਾਰੇ ਫਿਰ
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ।